ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਕੌਰ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜਦੋਂ ਅਸੀਂ ਫਿਨਲੈਂਡ ਗਏ ਆ। ਉਹਨਾਂ ਦੇ ਜਿਹੜੇ ਬੱਚੇ ਆ, ਉਹ ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਜਿਹੜਾ ਹੈ, ਉਹ ਲਰਨਿੰਗ ਬਾਏ ਡੂਇੰਗ ਔਰ ਜੋਇਫੁਲ ਲਰਨਿੰਗ। ਸਾਨੂੰ ਪ੍ਰੈਕਟੀਕਲ ਨੌਲੇਜ ਦੇ ਲਈ ਉਹਨਾਂ ਨੇ ਲੈ ਕੇ ਗਏ, ਟੀਚਿੰਗ ਮੈਥਡਸ ਦੇਖੇ, ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਸਾਨੂੰ ਟੌਪਿਕ ਮਿਲਿਆ ਸਾਇੰਸ ਨਾਲ ਰਿਲੇਟਡ ਔਰ ਮੇਰਾ ਟੌਪਿਕ ਸੀ three R's: reduce, reuse, recycle। ਔਰ ਇਹਦੇ ਵਿੱਚ ਅਸੀਂ ਜਿਹੜਾ ਸੀ ਗਿੱਲਾ ਕੂੜਾ, ਸੁੱਕਾ ਕੂੜਾ, ਇਹਦੇ ਨਾਲ ਰਿਲੇਟਡ ਬੱਚਿਆਂ ਨੂੰ ਆ ਕੇ ਸਮਝਾਉਣਾ ਸੀ। ਔਰ ਬੱਚਿਆਂ ਨੂੰ ਅਸੀਂ ਲਗਾਤਾਰ ਇੱਕ ਹਫਤੇ ਦੀਆਂ ਗਤੀਵਿਧੀਆਂ ਹੁੰਦੀਆਂ, zero waste bag, zero waste classroom, don't waste, just donate, ਇੱਦਾਂ ਦੀਆਂ ਐਕਟੀਵਿਟੀਜ਼ ਆ ਸਾਡੀਆਂ ਜਿਹੜੀਆਂ ਅਸੀਂ ਬੱਚਿਆਂ ਨੂੰ ਕਰਵਾਉਂਦੇ ਹਾਂ।
ਸਾਡੀ ਵੱਡੀ ਮੈਮ ਫਿਨਲੈਂਡ ਗਏ ਸੀਗੇ, ਉੱਥੋਂ ਬਹੁਤ ਸਾਰੀ ਗਤੀਵਿਧੀਆਂ ਸਿੱਖੀਆਂ ਅਤੇ ਸਾਨੂੰ ਇੱਥੇ ਦੱਸਿਆ, ਤਾਂ ਸਾਰੀ ਮੈਡਮਾਂ ਸਾਨੂੰ ਰੋਜ਼ ਇੱਕ ਨਵੀਂ ਗਤੀਵਿਧੀ ਕਰਾਉਂਦੇ ਹਨ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ।
ਦੇਖੋ, ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਹੜੀਆਂ ਦੁਨੀਆ ਭਰ 'ਚ ਜਿਉਂਦੀਆਂ ਰਹਿੰਦੀਆਂ। ਸਾਡੇ ਕੋਲ ਇੰਨਾ ਕੁਰਬਾਨੀਆਂ ਨਾਲ ਭਰਿਆ ਹੋਇਆ, ਬੇਮਿਸਾਲ ਬਲੀਦਾਨਾਂ ਨਾਲ ਭਰਿਆ ਹੋਇਆ ਵਿਰਸਾ ਹੈ। ਤੇ ਅੱਜ ਭਾਈ ਜੈਤਾ ਜੀ ਯਾਦਗਾਰੀ ਜਿਹੜਾ ਮਿਊਜ਼ੀਅਮ ਹੈ, ਉਹਦੀਆਂ ਪੰਜ ਗੈਲਰੀਆਂ ਨੇ। ਭਾਈ ਜੈਤਾ ਜੀ ਦੇ ਜੀਵਨ ਦਾ ਸੰਘਰਸ਼, ਕਿਵੇਂ ਭਾਈ ਜੈਤਾ ਜੀ ਗੁਰੂ ਸਾਹਿਬ ਨਾਲ ਜਦੋਂ ਕੁਰਬਾਨੀ, ਜਦੋਂ ਕਸ਼ਮੀਰੀ ਪੰਡਤ ਆਏ ਕਿ ਸਾਡਾ ਧਰਮ ਖਤਰੇ 'ਚ ਹੈ, ਤਾਂ ਭਾਈ ਜੈਤਾ ਜੀ ਨਾਲ ਗਏ। ਕਿਵੇਂ ਉੱਥੋਂ ਫਿਰ ਸੀਸ ਲੈ ਕੇ ਤਿੰਨ ਸੌ ਕਿਲੋਮੀਟਰ ਦਾ ਰਸਤਾ ਜੰਗਲਾਂ ਵਿੱਚ ਤੈਅ ਕਰਦੇ ਹੋਏ ਕੇਤਪੁਰ ਸਾਹਿਬ ਪਹੁੰਚੇ। ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਗੁਰੂ ਸਾਹਿਬ ਨੇ ਦਿੱਤਾ। ਕਿਵੇਂ ਰਣਜੀਤ ਨਗਾਰਾ ਜਿਹੜਾ ਗੁਰੂ ਸਾਹਿਬ ਨੇ ਉਹਦਾ ਪਹਿਲੇ ਨਗਾਰਚੀ ਬਣੇ, ਵੱਡੇ ਸਾਹਿਬਜ਼ਾਦਿਆਂ ਨੂੰ ਤਲਵਾਰਬਾਜ਼ੀ, ਹੋਰ ਸ਼ਸਤਰ ਵਿੱਦਿਆ, ਘੋੜਸਵਾਰੀ ਤੱਕ ਉਹਨਾਂ ਨੂੰ ਜਿਹੜੀ ਵਿੱਦਿਆ ਦੇਣ ਚ ਕਿੰਨਾ ਯੋਗਦਾਨ। ਫਾਈਵ ਡੀ ਵੀਡੀਓਜ਼ ਵੀ ਨੇ ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਉਣ, ਬੜੀ ਸ਼ਾਨਦਾਰ ਗੈਲਰੀ ਹੈ। ਅਸੀਂ ਦੁਨੀਆ ਭਰ ਦੇ ਲੋਕਾਂ ਤੋਂ ਚੈਨਲਾਂ ਦੇ ਮਾਧਿਅਮ ਨਾਲ ਕਹਾਂਗੇ ਕਿ ਆ ਕੇ ਜ਼ਰੂਰ ਦੇਖੋ, ਬੱਚਿਆਂ ਨੂੰ ਦਿਖਾਓ ਕਿ ਆਪਣਾ ਵਿਰਸਾ ਕਿੰਨੀਆਂ ਕੁਰਬਾਨੀਆਂ ਨਾਲ ਭਰਿਆ। ਫਿਰ ਹੈਰੀਟੇਜ ਸਟਰੀਟ ਸਟਰੀਟ ਹੈ ਜਿਹੜੀ ਕਿ ਸਾਰਾ ਸਿੱਖ ਧਰਮ ਦਾ, ਖਾਲਸੇ ਦੇ ਜਨਮ ਤੱਕ ਦਾ ਸਾਰਾ ਉਹਦੇ ਪੇਂਟਿੰਗਸ ਨਾਲ, ਬੜੇ ਸ਼ਾਨਦਾਰ ਪੇਂਟਿੰਗ ਨਾਲ ਉਹ ਤੁਰਦੀ ਫਿਰਦੀ ਇੱਕ ਸਮਝ ਲਓ ਫਿਲਮ ਹੈ।